ਸੈਟ ਐਗਜ਼ਾਮ ਅਸੀਂ ਲਾਂਚ ਕਰ ਰਹੇ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਕਾਲਰਸ਼ਿਪ ਕਮ ਐਡਮਿਸ਼ਨ ਟੈਸਟ ਹੈਗਾ ਹੈ। ਇਹ ਬੱਚਿਆਂ ਵਾਸਤੇ ਬਹੁਤ ਹੀ ਹੈਲਪਫੁਲ ਹੈ ਤੇ ਬੈਨੀਫੀਸ਼ੀਅਲ ਹੈ, ਹੈ ਨਾ? ਇੱਕ ਤੇ 100% ਤੱਕ ਦੀ ਸਕਾਲਰਸ਼ਿਪ ਬੱਚੇ ਅਵੇਲ ਕਰ ਸਕਦੇ ਹੈ ਅਗਲੀ ਕਲਾਸਿਸ ਵਿੱਚ। ਅਗਲੇ ਸਾਲ ਜਿਹੜਾ ਵੀ ਕਲਾਸ ਵਿੱਚ ਬੱਚਾ ਐਡਮਿਸ਼ਨ ਲੈਣਾ ਚਾਹੁੰਦਾ ਹੈ, 9th, 10th foundation ਤੇ 11th, 12th medical ਔਰ ਇੰਜੀਨੀਅਰਿੰਗ ਐਗਜ਼ਾਮ ਵਾਸਤੇ। ਨਾਲ ਨਾਲ ਅਸੀਂ ਬੋਰਡ ਐਗਜ਼ਾਮ ਦੀ ਤਿਆਰੀ ਕਰਾਉਂਦੇ ਹਾਂ ਤੇ ਇਸ ਤੇ ਪਰਫਾਰਮੈਂਸ ਦੇ ਅਕੋਰਡਿੰਗ ਉਹਨਾਂ ਨੂੰ ਬਹੁਤ ਅੱਛੀ ਸਕਾਲਰਸ਼ਿਪਸ ਮਿਲਦੀਆਂ। ਸਕਾਲਰਸ਼ਿਪ ਦਾ ਮਤਲਬ ਸਿੱਧਾ ਇਹ ਹੈਗਾ ਕਿ ਉਹਨਾਂ ਦੀ ਟਿਊਸ਼ਨ ਫੀਸ ਦੇ ਉੱਪਰ ਬਹੁਤ ਅੱਛੇ ਡਿਸਕਾਊਂਟਸ ਆਫਰ ਕੀਤੇ ਜਾਂਦੇ ਹੈ ਤੇ ਨਾਲ ਉਹਨਾਂ ਦੀ ਪਰਫਾਰਮੈਂਸ ਦੇ ਅਕੋਰਡਿੰਗ ਅਸੀਂ ਕਾਉਂਸਲਿੰਗ ਵੀ ਪ੍ਰੋਵਾਈਡ ਕਰਦੇ ਹਾਂ ਕਿ ਬੱਚਾ ਕਿੱਥੇ ਸਟੈਂਡ ਕਰ ਰਿਹਾ ਹੈ ਤੇ ਕਿੱਥੇ ਹੋਰ ਇੰਪਰੂਵਮੈਂਟ ਦੀ ਲੋੜ ਹੈ।
ਬੱਚਿਆਂ ਦੇ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਜ਼ਰੂਰੀ ਹੈ ਸਰ, ਅਵੇਅਰ ਰਹਿਣ, ਡਿਸਕਸ ਕਰਨ, ਸਕੋਪ ਦੇ ਬਾਰੇ ਵਿੱਚ ਪਤਾ ਕਰਨ ਤੇ ਆਪਸ਼ਨ ਔਰ ਓਪਰਚੁਨਿਟੀਜ਼ ਮੈਡੀਕਲ ਔਰ ਇੰਜੀਨੀਅਰਿੰਗ ਫੀਲਡ ਦੀ ਕੀ ਹੈਗੀ ਹੈ, ਸੋ that ਉਹ ਇੱਕ ਇਨਫੋਰਮਡ ਡਿਸੀਜਨ ਬਣਾ ਸਕਣ। ਕਈ ਵਾਰ ਪ੍ਰੋਬਲਮ ਇਹ ਆਉਂਦੀ ਹੈ ਪੇਰੈਂਟਸ ਲਈ ਕਿ ਪੇਰੈਂਟਸ ਨੂੰ ਇਹ ਅਵੇਅਰਨੈਸ ਨਹੀਂ ਹੋ ਪਾਉਂਦੀ, ਜਿਹਦੇ ਕਰਕੇ ਬੱਚੇ ਇਹਨਾਂ ਫੀਲਡਸ ਵਿੱਚ ਨਹੀਂ ਜਾ ਸਕਦੇ। ਠੀਕ ਹੈ ਜੀ।
ਕਿਹੜੀ ਕਿਹੜੀ ਸਰਵਿਸ?
ਸਰ, ਇੱਥੇ ਸਾਡੇ ਕੋਲ 9th ਤੇ 10th ਦੇ ਜਿਹੜੇ ਸਟੂਡੈਂਟਸ ਨੇ, ਉਹਨਾਂ ਨੂੰ ਫਾਊਂਡੇਸ਼ਨ ਦੀ ਤਿਆਰੀ ਕਰਵਾਈ ਜਾਂਦੀ ਹੈ। 11th, 12th ਤੇ ਡ੍ਰੌਪਰ ਦੇ ਜਿਹੜੇ ਬੱਚੇ ਨੇ, ਉਹਨਾਂ ਨੂੰ ਜੇਈ ਤੇ ਨੀਟ ਐਗਜ਼ਾਮ ਵਾਸਤੇ ਤਿਆਰ ਕਰਵਾਇਆ ਜਾਂਦਾ ਹੈ। ਤੇ ਇਸ ਤੋਂ ਇਲਾਵਾ ਅਸੀਂ ਅਗਲੇ ਸਾਲ 11th ਤੇ 12th ਦੇ ਕਾਮਰਸ ਦੇ ਬੱਚਿਆਂ ਦਾ ਸੈਕਸ਼ਨ ਵੀ ਲਾਂਚ ਕਰ ਰਹੇ ਹਾਂ।
ਕਿੰਨੇ ਸਟੂਡੈਂਟ ਇੱਥੇ ਕਰ ਸਕਦੇ?
ਸਰ, ਸਾਡੇ ਕੋਲ ਇੱਥੇ ਇਸ ਟਾਈਮ ਉੱਤੇ ਜਿਹੜਾ ਹੈਗਾ ਅਰਾਊਂਡ 750 ਸਟੂਡੈਂਟਸ ਨੇ ਜਿਹੜੇ ਕਰੰਟਲੀ ਤਿਆਰੀ ਕਰਦੇ ਪਏ ਨੇ। ਤੇ ਜਿੰਨੇ ਵੀ ਸਟੂਡੈਂਟਸ ਮਤਲਬ ਲੁਧਿਆਣੇ ਦੇ ਜੇਈ ਦੇ ਅੰਦਰ ਤੇ ਨੀਟ ਦੇ ਅੰਦਰ ਅੱਛਾ ਕਰਨਾ ਚਾਹੁੰਦੇ ਨੇ, ਅੱਛੇ ਕਾਲਜਸ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਬੈਸਟ ਇਨ ਕਲਾਸ ਕੋਚਿੰਗ ਦੀ ਜਿਹੜੀ ਫੈਸਿਲਿਟੀ ਉਹ ਇੱਥੇ ਪ੍ਰੋਵਾਈਡ ਕਰਵਾਈ ਜਾਂਦੀ ਹੈ।
ਸਰ, ਰਜਿਸਟ੍ਰੇਸ਼ਨ ਸਰ ਤੁਸੀਂ ਦੋ ਮੈਥਡਸ ਨਾਲ ਕਰਾ ਸਕਦੇ ਹੋ। ਇੱਕ ਤਾਂ ਤੁਸੀਂ ਆਫਲਾਈਨ ਸੈਂਟਰ ਦੇ ਉੱਤੇ ਵਿਜ਼ਿਟ ਕਰਕੇ ਆਪਣਾ ਨਾਮ ਰਜਿਸਟਰ ਕਰਾ ਸਕਦੇ ਹੋ। ਦੂਸਰਾ ਸਰ, ਸਾਡੀ ਵੈਬਸਾਈਟ ਜਿਹੜੀ ਹੈ www.educationsquare.co.in, ਉਹਦੇ ਉੱਤੇ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ।
ਸਰ, ਸਕਾਲਰਸ਼ਿਪਸ ਇਹਦੇ ਅੰਦਰ ਜਿਹੜਾ ਹੈਗਾ, ਜੋ ਬੱਚੇ ਬਹੁਤ ਅੱਛਾ ਪਰਫਾਰਮ ਕਰਨਗੇ, ਉਹਨਾਂ ਨੂੰ ਅਪ ਟੂ 100% ਤੱਕ ਸਕਾਲਰਸ਼ਿਪ ਹੈਗੀ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਬੱਚਾ ਡਿਜ਼ਰਵਿੰਗ ਹੈ, ਉਹ ਕਿਧਰੇ ਪੈਸੇ ਦੇ ਕਰਕੇ ਪਿੱਛੇ ਨਾ ਰਹਿ ਜੇ। ਅਗਰ ਉਹ ਬੱਚਾ ਚਾਹੁੰਦਾ ਹੈ ਤੇ ਉਹ ਵਧੀਆ ਪੜ੍ਹਾਈ ਕਰੇ, ਬੱਚਾ ਜਿਹੜਾ ਟੈਸਟ 'ਚ ਅੱਛਾ ਪਰਫਾਰਮ ਕਰੇਗਾ, ਉਹਨੂੰ 100% ਤੱਕ ਸਕਾਲਰਸ਼ਿਪ ਵੀ ਮਿਲੇਗੀ।
ਸਰ, ਨੀਟ ਦੇ ਜੇ ਤੁਸੀਂ ਕਹਿੰਦੇ ਜਿਹੜਾ ਪਿਛਲੀ ਤੁਹਾਡੀ ਦੇ ਪਰਫਾਰਮੈਂਸ ਕੀ ਹੈ?
ਸਰ, ਨੀਟ ਦੇ ਜਿਹੜੇ ਪਿਛਲੇ 10 ਸਾਲਾਂ ਤੋਂ ਲੁਧਿਆਣੇ ਦੇ ਅੰਦਰ ਜਿਹੜੇ ਬੱਚੇ ਟੌਪ ਕਰ ਰਹੇ, ਉਹ ਸਰ ਇਸੇ ਇੰਸਟੀਚਿਊਟ ਤੋਂ ਪੜ੍ਹੇ ਹੋਏ ਹੈ।
ਤੇ ਜਿਹੜੇ ਲਾਸਟ ਈਅਰ ਜਿਹੜਾ ਹੈ ਦੋ ਬੱਚਿਆਂ ਨੇ ਜਿਨ੍ਹਾਂ ਨੇ ਟੌਪ ਕੀਤਾ ਹੈ, ਹੁਣੇ ਉਹਨਾਂ ਨੇ ਹੀ ਸਾਡਾ ਜਿਹੜਾ ਈ-ਸੈਟ ਦੀ ਜਿਹੜੀ ਹੈ ਓਪਨਿੰਗ ਕੀਤੀ ਹੈ, ਉਹਨਾਂ ਨੇ ਇਹਨੂੰ ਲਾਂਚ ਕੀਤਾ ਹੈ। ਤੇ ਜਿਹੜਾ ਆਪਣੇ ਕੋਲ ਟੌਪ 10 ਸਟੂਡੈਂਟਸ ਜਿਹੜੇ ਲੁਧਿਆਣਾ ਡਿਸਟ੍ਰਿਕਟ ਦੇ ਵਿੱਚ ਇਸ ਸਾਲ ਟੌਪ 10 ਬੱਚੇ ਆਏ, ਉਹਨਾਂ ਦੇ ਵਿੱਚੋਂ 8 ਸਟੂਡੈਂਟ ਜਿਹੜੇ ਆ ਉਹ ਸਾਡੀ ਇਸੇ ਇੰਸਟੀਚਿਊਟ ਤੋਂ ਬੱਚਿਆਂ ਨੇ ਕੋਚਿੰਗ ਲਈ। ਐਡਮਿਸ਼ਨਾਂ ਤਾਂ ਸਰ ਇਹ ਜਿਹੜੀਆਂ ਹੈ ਮਾਰਚ ਅਪ੍ਰੈਲ ਤੱਕ ਐਡਮਿਸ਼ਨਸ ਚੱਲਦੀਆਂ ਰਹਿੰਦੀਆਂ ਹੈ। ਮਾਰਚ ਤੇ ਅਪ੍ਰੈਲ 'ਚ ਸਾਡੇ ਕੋਰਸਿਸ ਸਟਾਰਟ ਹੋ ਜਾਂਦੇ ਹੈ ਤੇ ਜਿਹੜੇ ਹੈ ਪੂਰਾ ਸਾਲ ਜਿਹੜੇ ਹੈ ਕੋਰਸਿਸ ਚੱਲਦੇ।
ਐਡਮਿਸ਼ਨ ਸਰ ਅਗਲੇ ਸਾਲ ਲਈ ਨਵੰਬਰ ਤੋਂ ਹੀ ਬੱਚਾ ਕਰਾਉਣਾ ਸ਼ੁਰੂ ਕਰ ਦਿੰਦਾ। ਜਿਹੜੇ ਟੌਪ ਬੈਚਸ ਨੇ ਉਹਨਾਂ ਵਾਸਤੇ ਨਵੰਬਰ ਤੋਂ ਐਡਮਿਸ਼ਨਾਂ ਸ਼ੁਰੂ ਹੋ ਜਾਂਦੀਆਂ ਤੇ ਜਿਹੜਾ ਬੈਚ ਹੈ ਉਹ ਜਿਵੇਂ ਸਰ ਨੇ ਦੱਸਿਆ ਉਹ ਮਾਰਚ ਦੇ ਅੰਦਰ ਸ਼ੁਰੂ ਹੋ ਜਾਂਦਾ।
ਸਰ, ਜਿਹੜਾ ਜੇਈਈ ਦਾ ਜਿਹੜਾ ਨਤੀਜਾ ਸੀ ਤੁਹਾਡੇ ਆਏ ਸੀਗੇ, ਉਹ ਕਿਸ ਤਰ੍ਹਾਂ ਦੇ ਆਏ ਸੀਗੇ, ਕੀ ਕਹਿਣਾ ਚਾਹੁੰਦੇ ਹੋ?
ਸਰ, ਜਿਸ ਜੇਈ ਦੇ ਵਿੱਚ ਵੀ ਜਿਹੜਾ ਹੈ 20 ਪਲੱਸ ਸਟੂਡੈਂਟਸ ਜਿਹੜੇ ਹੈਗੇ ਸਾਡੇ, ਜਿਨ੍ਹਾਂ ਨੇ 99 ਪਰਸੈਂਟਾਈਲ ਤੋਂ ਉੱਪਰ ਜਿਹੜਾ ਹੈ ਇਸ ਸਾਲ ਬੱਚਿਆਂ ਨੇ ਸਕੋਰ ਕੀਤਾ ਹੈ। 8 ਸਟੂਡੈਂਟਸ ਜਿਹੜੇ ਹੈ ਇੰਡੀਆ ਦੀਆਂ ਟੌਪ ਆਈਆਈਟੀਜ਼ ਦੇ ਵਿੱਚ ਜਿਹੜੇ ਹੈ ਜਿਨ੍ਹਾਂ ਨੇ ਆਪਣੀਆਂ ਐਡਮਿਸ਼ਨਸ ਟੌਪ ਕੋਰਸਿਸ ਦੇ ਵਿੱਚ ਬੱਚਿਆਂ ਨੇ ਐਡਮਿਸ਼ਨਸ ਕਰਵਾਈਆਂ ਹੈ। ਇਸ ਤੋਂ ਇਲਾਵਾ ਟ੍ਰਿਪਲ ਆਈਟੀਜ਼, ਐਨਆਈਟੀਜ਼ ਦੇ ਵਿੱਚ ਬਹੁਤ ਸਾਰੇ ਸਟੂਡੈਂਟਸ ਜਿਹੜੇ ਇਸ ਇੰਸਟੀਚਿਊਟ ਦੇ ਵਿੱਚੋਂ ਅਲੱਗ-ਅਲੱਗ ਕੋਰਸਿਸ ਦੇ ਵਿੱਚ ਰਜਿਸਟਰਡ ਹੋਏ।
ਸਰ, ਕੰਟੈਕਟ ਕਿੱਦਾਂ ਕਰ ਸਕਦੇ ਕਿਸੇ ਨੇ ਕਰਨਾ ਹੋਵੇ ਤਾਂ?
ਸਰ, ਸਾਡੀ ਵੈਬਸਾਈਟ ਤੇ ਬੱਚੇ ਵਿਜ਼ਿਟ ਕਰ ਸਕਦੇ ਆ। ਸਾਡੇ ਕੰਟੈਕਟ ਨੰਬਰਸ ਹੈਗੇ ਨੇ, ਮੈਂ ਕੰਟੈਕਟ ਨੰਬਰ ਵੀ ਸ਼ੇਅਰ ਕਰ ਦਿੰਦਾ, 7087400902 ਇਸ ਨੰਬਰ।